ਇਹਨਾਂ ਤੇ ਯਕੀਨ ਨਾ ਕਰਿਓ। ਆ ਜਿਹੜੇ ਦੂਜੇ ਫਿਰਦੇ ਆ, ਕਦੇ ਕਿਹੜੇ ਪਾਸੋਂ ਆ ਜਾਂਦੇ ਆ, ਕਦੇ ਕਿਹੜੇ ਪਾਸੋਂ ਆ ਜਾਂਦੇ ਆ। ਤੂੰ ਚੀਤਿਆਂ ਮੂਹਰੇ ਅੜਦਾ, ਤੂੰ ਤਾਂ ਬਿਲਕੁਲ ਉਹਨਾਂ ਨੇ ਜਦੋਂ ਕਹਿਤਾ ਤੂੰ ਮੁੜਿਆ। ਉਹ ਕਹਿੰਦਾ ਕੀ ਅੜਦਾ, ਉਹ ਵੀ ਚੀਤੇ ਹੈ ਨਹੀਂ, ਉਹ ਗਧਿਆਂ ਵਾਲੇ ਸਰਟੀਫਿਕੇਟ ਤੇ ਬਣੇ ਫਿਰਦੇ ਆ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ। ਆ ਜਿਹੜੇ ਦੂਜੇ ਫਿਰਦੇ ਆ, ਕਦੇ ਕਿਹੜੇ ਪਾਸੋਂ ਆ ਜਾਂਦੇ ਆ, ਕਦੇ ਕਿਹੜੇ ਪਾਸੋਂ ਆ ਜਾਂਦੇ ਆ। ਰੁੱਤਾਂ ਬਦਲਦੀਆਂ ਨੂੰ ਵੀ ਟਾਈਮ ਲੱਗਦਾ ਹੈ, ਇਹ ਨਹੀਂ ਉਹ ਹਟਦੇ। ਹੁਣ ਕੇਵਲ ਢਿੱਲੋਂ ਕਾਂਗਰਸ ਵੱਲੋਂ ਹਾਰਿਆ, ਹੁਣ ਐਤਕੀ ਬੀਜੇਪੀ ਵੱਲੋਂ ਫਿਰਦੇ ਆ, ਕੋਈ ਪਤਾ ਨਹੀਂ ਨਾ ਕਿੱਧਰਲੇ ਪਾਸਿਓਂ ਆ ਜਾਣ। ਤੇ ਉਹ ਜਿੱਤਣ ਨੂੰ ਫਿਰਦੇ ਆ ਪੈਸੇ ਦੇ ਸਿਰ ਤੇ, ਪੈਸੇ ਦੇ ਸਿਰ ਤੇ ਜਿੱਤਣ ਨੂੰ ਫਿਰਦੇ, ਸਾਡੇ ਕੋਲ ਪੈਸਾ ਹੈ। ਇੱਕ ਪਾਸੇ ਪੈਸਾ ਹੋਵੇ, ਇੱਕ ਪਾਸੇ ਪਿਆਰ ਹੋਵੇ ਵੀਰੋ, ਤਾਂ ਪਿਆਰ ਦਾ ਪਲੜਾ ਭਾਰੀ ਹੁੰਦਾ, ਪਿਆਰ ਜ਼ਿਆਦਾ ਜਿਹੜਾ ਉਹ ਜਿੱਤਦਾ ਹੁੰਦਾ। ਇਸ ਕਰਕੇ ਇਹਨਾਂ ਨੂੰ ਗਲਤਫਹਿਮੀ ਹੈ ਕਿ ਅਸੀਂ ਪੈਸੇ ਸਿਰ ਤੇ ਜਿੱਤ ਜਾਂਗੇ। ਇਹ ਕੋਈ ਪਤਾ ਨਹੀਂ ਕਿਹੜਾ ਕੀ ਸਰਟੀਫਿਕੇਟ ਲਈ ਫਿਰਦਾ। ਉਹ ਇੱਕ ਜੰਗਲ ਦੇ ਵਿੱਚ ਖਰਗੋਸ਼ ਦੀ ਕੋਈ ਪੋਸਟ ਨਿਕਲੀ ਵੀ ਇੱਥੇ ਖਰਗੋਸ਼ ਕੰਮ ਕਰ ਸਕਦਾ। ਉਹ ਜੁਗਾੜ ਲਾ ਲਿਆ ਰਿੱਛ ਨੇ ਵੀ ਯਾਰ ਮੈਨੂੰ ਦੇ ਦਿਓ ਨੌਕਰੀ। ਉਹ ਕਹਿੰਦੇ ਯਾਰ ਖਰਗੋਸ਼ ਵਾਸਤੇ ਹੈ। ਉਹ ਕਹਿੰਦਾ ਯਾਰ ਮੇਰੇ ਸਰਟੀਫਿਕੇਟ ਤੇ ਲਿਖ ਦਿਓ ਵੀ ਮੈਂ ਖਰਗੋਸ਼ ਹਾਂ। ਤੇ ਉਹ ਲਿਖਤਾ ਖਰਗੋਸ਼, ਸਰਟੀਫਿਕੇਟ ਬਣਾਤੇ ਤੇ ਕੰਮ ਕਰਨ ਲੱਗ ਗਿਆ। ਉਹਨੂੰ ਹੁਣ ਖੁਰਾਕ ਖਰਗੋਸ਼ ਵਾਲੀ ਮਿਲਿਆ ਕਰੇ, ਬੜਾ ਔਖਾ ਹੋ ਗਿਆ। ਮਹੀਨੇ ਕੁ ਬਾਅਦ ਉਹ ਕਹਿੰਦਾ ਯਾਰ ਮੈਂ ਦਾਣੇ ਸੁੱਕੇ ਕਿਵੇਂ ਖਾ ਸਕਦਾ, ਮੈਂ ਰਿੱਛ ਹਾਂ। ਉਹ ਕਹਿੰਦੇ ਨਹੀਂ, ਕਾਗਜ਼ਾਂ 'ਚ ਖਰਗੋਸ਼ ਦੀ ਖੁਰਾਕ ਹੀ ਮਿਲੂ ਤੈਨੂੰ। ਤੇ ਉਹਨੂੰ ਪਤਾ ਲੱਗਿਆ ਜੰਗਲ ਦੇ ਵਿੱਚ ਕਿਸੇ ਹੋਰ ਥਾਵੇਂ ਇੱਕ ਖਰਗੋਸ਼ ਰਿੱਛ ਵਾਲੀ ਥਾਂ ਤੇ ਕਰੀ ਜਾਂਦਾ ਨੌਕਰੀ। ਉਹ ਕਹਿੰਦਾ ਬਦਲਾ ਲੈਂਦੇ ਆ ਇਹ। ਤੇ ਉਹਨੇ ਅਥਾਰਟੀ ਦੇ ਵਿੱਚ, ਜੰਗਲ ਦੀ ਅਥਾਰਟੀ ਦੇ ਵਿੱਚ ਸ਼ਿਕਾਇਤ ਕਰਤੀ ਵੀ ਮੈਨੂੰ ਇੱਥੇ ਜਿਹੜਾ ਖਰਗੋਸ਼ ਵਾਲੀ ਨੌਕਰੀ ਤੇ ਰੱਖਿਆ, ਉੱਥੇ ਇੱਕ ਜਿਹੜਾ ਖਰਗੋਸ਼ ਹੈ ਰਿੱਛ ਵਾਲੇ ਥਾਂ ਤੇ ਰੱਖਿਆ। ਅਥਾਰਟੀ ਨੇ ਚਾਰ ਚੀਤਿਆਂ ਦੀ ਕਮੇਟੀ ਬਣਾਤੀ ਵੀ ਇਹਦੇ ਕਰੋ, ਇਹਦੀ ਜਾਂਚ ਕਰੋ। ਰਿੱਛ ਨੂੰ ਬੁਲਾ ਲਿਆ, ਉਹਨੂੰ ਕਹਿੰਦੇ ਹਾਂ ਵੀ ਦੱਸ। ਉਹ ਕਹਿੰਦੀ ਮੈਂ ਤੇਰੇ ਸਾਹਮਣੇ ਖੜਾ, ਮੈਂ ਰਿੱਛ ਹਾਂ, ਮੇਰੇ ਨਾਲ ਟ੍ਰੀਟਮੈਂਟ ਰਿੱਛ ਵਾਲੀ ਹੋਣੀ ਚਾਹੀਦੀ ਹੈ। ਉਹ ਕਹਿੰਦੇ ਕਾਗਜ਼ ਦਿਖਾ। ਕਾਗਜ਼ ਦਿਖਾਏ, ਕਹਿੰਦੇ ਨਹੀਂ ਖਰਗੋਸ਼ ਹੈ ਤੂੰ ਤਾਂ, ਲਿਖਿਆ ਹੋਇਆ ਤੇਰੇ ਸਰਟੀਫਿਕੇਟ ਤੇ ਖਰਗੋਸ਼ ਹੈ। ਮੁੜਿਆ ਆਇਆ ਰਿੱਛ, ਬਾਹਰ ਜਾਨਵਰ ਖੜੇ ਸੀ। ਉਹ ਕਹਿੰਦੇ ਯਾਰ ਤੂੰ ਅੜਿਆ ਕਿਉਂ ਨਹੀਂ ਵੀ ਤੂੰ ਰਿੱਛ ਹੈ, ਤੂੰ ਚੀਤਿਆਂ ਮੂਹਰੇ ਅੜਦਾ, ਤੂੰ ਤਾਂ ਬਿਲਕੁਲ ਉਹਨਾਂ ਨੇ ਜਦੋਂ ਕਹਿਤਾ ਤੂੰ ਮੁੜਿਆ। ਉਹ ਕਹਿੰਦਾ ਕੀ ਅੜਦਾ, ਉਹ ਵੀ ਚੀਤੇ ਹੈ ਨਹੀਂ, ਉਹ ਗਧਿਆਂ ਵਾਲੇ ਸਰਟੀਫਿਕੇਟ ਤੇ ਬਣੇ ਫਿਰਦੇ ਆ। ਇੱਥੇ ਕੋਈ ਪਤਾ ਨਹੀਂ ਕੌਣ ਕਿਹੜਾ ਸਰਟੀਫਿਕੇਟ ਲਈ ਫਿਰਦਾ ਹੈ। ਉਹ ਚੀਤੇ ਬਣੇ ਫਿਰਦੇ ਸੀਗੇ। ਮੇਰੇ ਵੀਰੋ, ਸਿਰਫ ਤੇ ਸਿਰਫ ਇੱਕ ਆਮ ਆਦਮੀ ਪਾਰਟੀ ਹੈ ਜਿਹਨੇ ਕੰਮਾਂ ਦੀ ਰਾਜਨੀਤੀ ਕੀਤੀ ਹੈ।